ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਔਰ ਕੱਲ ਤਕਰੀਬਨ ਬਾਅਦ ਦੁਪਹਿਰ ਤਿੰਨ ਕੁ ਵਜੇ ਸਮਾਣਾ ਦੇ ਨੇੜਲੇ ਪਿੰਡ ਢੈਂਠਲ ਵਿਖੇ ਇੱਕ ਮਕਾਨ ਅਚਾਨਕ ਢਹਿ ਢੇਰੀ ਹੋ ਜਾਂਦਾ ਹੈ ਔਰ ਨਿਰਵੈਰ ਸਿੰਘ ਸਨ of Sukhdev Singh ji ਹੈਰਾਨ ਪਰੇਸ਼ਾਨ ਹੋ ਜਾਂਦੇ ਆ ਵੀ ਕੀ ਕੀ ਹਾਲਾਤ ਹੋ ਗਏ, ਕਿੱਦਾਂ ਹੋ ਗਿਆ, ਕੋਈ ਸਮਝ ਹੀ ਨਹੀਂ ਆ ਰਹੀ ਗੱਲ ਦੀ।
ਦੇਵ ਸਿੰਘ।
ਕੋਈ ਜ਼ਮੀਨ ਖਿਸਕੀ ਹੈ ਜਾਂ ਕੋਈ ਭੁਚਾਲ ਆਇਆ, ਕੀ ਕਾਰਨ ਹੋ ਸਕਦਾ? ਸੋ ਵੀਰੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਜਿਹੜੀ ਇਹ ਸਥਿਤੀ ਬਣੀ ਔਰ ਲਗਭਗ ਅਠਾਰਾਂ ਵੀਹ ਸਾਲ ਪਹਿਲਾਂ ਜਿਹੜਾ ਮਕਾਨ ਬਣਿਆ, ਕਿਉਂਕਿ ਜੇ ਗੱਲ ਕਰੀਏ ਤਾਂ ਪੰਜਾਹ ਪੰਜਾਹ ਸਾਲ, ਸੌ ਸੌ ਸਾਲ ਪਹਿਲਾਂ ਵੀ ਮਕਾਨ ਬਣੇ ਜਿਹੜੇ। ਤੇ ਜੇ ਲੈਂਟਰ ਦੀ ਗੱਲ ਕਰੀਏ ਆਪਾਂ ਤਾਂ ਲੈਂਟਰ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ, ਕਿਉਂਕਿ ਲੈਂਟਰ ਬਿਲਕੁਲ ਸੁੱਕਾ ਹੈ, ਕਿਤੇ ਕਿਸੇ ਵੀ ਤਰ੍ਹਾਂ ਦੀ ਕੋਈ ਲੈਂਟਰ ਦੇ ਉੱਪਰ ਕੋਈ ਵੀ ਜਿਹੜੀ ਪਰੇਸ਼ਾਨੀ ਨਜ਼ਰ ਨਹੀਂ ਆਈ। ਬਿਲਕੁਲ ਲੈਂਟਰ ਜਿਹੜਾ ਹੈ ਬਿਲਕੁਲ ਕੋਈ ਤੇੜ ਨਹੀਂ ਹੈ, ਕੋਈ ਜਿੱਦਾਂ ਆਪਾਂ ਕਹਿ ਲੈਂਦੇ ਹਾਂ ਕੋਈ ਸਲਾਬ ਨਹੀਂ ਹੈ, ਹਨਾ। ਸੋ ਕਿਤੇ ਨਾ ਕਿਤੇ ਸੋ ਇੱਕ ਬਹੁਤ ਵੱਡੀ ਗੱਲ ਹੋਈ ਵੀ ਕੋਈ ਜਿਹੜੇ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਜਿਹੜਾ ਬਚਾ ਰਹਿ ਗਿਆ, ਕਿਸੇ ਤਰ੍ਹਾਂ ਨਾਲ ਕੋਈ ਅਚਾਨਕ ਪਹਿਲਾਂ ਪਤਾ ਲੱਗ ਜਾਂਦਾ ਹੈ। ਸੋ ਆਪਾਂ ਬਾਈ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਵੀਰੇ ਸੋ ਕੀ ਸ਼ੁਭ ਨਾਂ ਕੀ ਵੀ ਤਾਂ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਿਰਵੈਰ ਸਿੰਘ ਜੀ।
ਨਿਰਵੈਰ ਸਿੰਘ ਜੀ, ਇਹ ਜਿਹੜਾ ਇਹ ਕੱਲ ਕਿੰਨੇ ਕੁ ਵਜੇ ਦੀ ਘਟਨਾ ਹੋਈ ਔਰ ਕਿੱਦਾਂ ਹੋਈ?
ਇਹ ਤਿੰਨ ਕੁ ਵਜੇ ਦਾ ਟਾਈਮ ਸੀ ਜੀ, ਤੇ ਮੇਰਾ ਭਰਾ ਇੱਥੇ ਚਾਹ ਲੈ ਕੇ ਆਇਆ, ਆਪਣੀ ਜਿਹੜੀ ਲੇਬਰ ਕੰਮ ਕਰਦੀ ਏ, ਤੇ ਉਹ ਲੇਬਰ ਨੇ ਦੱਸਿਆ ਵੀ ਇੱਥੇ ਥੋੜਾ ਜਿਹਾ ਪਾੜ ਜਿਹਾ ਪੈ ਗਿਆ, ਇੱਕ ਪਿੱਲਰ ਜਿਹਾ ਫਟ ਗਿਆ। ਪਿੱਲਰ ਫਟਣ ਨਾਲ ਉੱਤਰਲਾ ਜਿਹੜਾ ਚੁਬਾਰਾ ਉਹਦੀ ਜਿਹੜੀ ਹੱਟ ਏ ਉੱਥੇ ਤਰੇੜਾਂ ਆ ਗਈਆਂ ਨੇ। ਬਸ ਦਸ ਕੁ ਮਿੰਟ ਮਿਲੇ ਨੇ ਸਾਨੂੰ ਜਿਹੜੇ ਮਾਲ ਡੰਗਰ ਸੀ ਇਹਨੂੰ ਸਾਈਡ 'ਤੇ ਕਰਨ ਨੂੰ। ਦਸਾਂ ਮਿੰਟਾਂ ਬਾਅਦ ਜਿਵੇਂ ਬਲਾਸਟ ਹੋ ਜਾਂਦਾ, ਜਿਵੇਂ ਇੱਕ ਬਿਲਡਿੰਗ ਇੱਕਦਮ ਢਹਿ ਢੇਰੀ ਹੋ ਜਾਂਦੀ ਏ, ਇੱਕਦਮ ਦਹਿਲ ਗਿਆ, ਜਿਵੇਂ ਕੋਈ ਭੁਚਾਲ ਆਇਆ, ਝਟਕਾ ਲੱਗਾ, ਰੱਬ ਜਾਣੇ ਕੀ ਹੋਇਆ ਤੇ ਹੁਣ ਪਰਮਾਤਮਾ ਹੀ ਜਾਣਦਾ। ਪਰ ਇੱਕਦਮ ਸਾਰੀ ਦਸਾਂ ਮਿੰਟਾਂ ਦੇ ਵਿੱਚ ਸਾਰੀ ਗੇਮ ਪਲਟ ਗਈ ਹੈ ਜੀ।
ਦਸਾਂ ਮਿੰਟਾਂ ਦੇ ਵਿੱਚ ਸਾਰੀ ਗੇਮ ਪਲਟ ਗਈ। ਸੋ ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਗੁਰਨਾਮ ਸਿੰਘ ਜੀ, ਇਹ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਇਹ ਬਿਲਡਿੰਗ ਕੱਲ੍ਹ ਡਿੱਗੀ, ਇਹ ਮਕਾਨ ਡਿੱਗਿਆ ਹੈ, ਇਹ ਤੁਹਾਡੇ ਫਿਰ ਕਦੋਂ ਤੁਹਾਡੀ ਸਮਝ ਦੇ ਵਿੱਚ ਆਈ ਗੱਲ? ਉੱਥੇ ਤੁਸੀਂ ਮੌਕੇ 'ਤੇ ਪਹੁੰਚੇ ਹੋਣੇ ਇੱਥੇ ਕੱਲ੍ਹ?
ਇਹ ਕੱਲ੍ਹ ਅਸੀਂ ਨਾ ਦੋਨਾਂ ਫੋਰਮਾਂ ਵੱਲੋਂ ਕੱਲ੍ਹ ਸਾਡਾ ਪ੍ਰੋਗਰਾਮ ਸੀਗਾ ਡੀਸੀ ਸਾਹਿਬ ਦੇ, ਜਿਹੜਾ ਹਰਿਆਣੇ ਦੀਆਂ ਸਰਹੱਦਾਂ 'ਤੇ ਅਸੀਂ ਬੈਠੇ ਹੋਏ ਹਾਂ, ਜਿਹੜੇ ਅਫਸਰਾਂ ਨੇ ਉੱਥੇ ਮਤਲਬ ਕਿਸਾਨਾਂ 'ਤੇ ਗੋਲੀਆਂ ਵਗੈਰਾ ਚਲਾਈਆਂ ਨੇ, ਉਹਨਾਂ ਨੂੰ ਰਾਸ਼ਟਰਪਤੀ ਦੇ ਸਨਮਾਨ ਦੇ ਵਿਰੋਧ ਵਿੱਚ ਸਾਡਾ ਪ੍ਰੋਗਰਾਮ ਸੀ ਕੱਲ੍ਹ ਪਟਿਆਲੇ।
ਜੀ,
ਅਤੇ ਜਦੋਂ ਅਸੀਂ ਉੱਥੋਂ ਆਏ ਹਾਂ ਅਤੇ ਅਸੀਂ ਅਜੇ ਘਰ ਮਤਲਬ ਪਹੁੰਚੇ ਸੀ ਅਤੇ ਨਾਲ ਦੀ ਨਾਲ ਮੇਰਾ ਇੱਕ ਗੁਆਂਢੀ ਸੀ, ਉਹਨੇ ਰੌਲਾ ਪਾ ਰਿਹਾ ਸੀ ਵੀ ਉੱਥੇ ਭੁਚਾਲ ਆ ਗਿਆ, ਭੁਚਾਲ ਆ ਗਿਆ। ਤਾਂ ਇੱਕਦਮ ਜਦੋਂ ਅਸੀਂ ਸੁਣਿਆ ਵੀ ਕੀ ਗੱਲ, ਕਹਿੰਦੇ ਵੀ ਮਤਲਬ ਨਿਰਵੈਰ ਵਰਾਂ ਦੀ ਜਿਹੜੀ ਬਿਲਡਿੰਗ ਹੈ ਉੱਥੇ ਮਤਲਬ ਹਵੇਲੀ ਬਣਾਈ ਹੈ, ਉਹ ਸਾਰੀ ਢਹਿ ਢੇਰੀ ਹੋ ਗਈ ਹੈ। ਅਤੇ ਅਸੀਂ ਫੌਰੀ ਤੌਰ 'ਤੇ ਜਦ ਹੀ ਮੈਂ ਪ੍ਰੈਸ ਨੂੰ ਵੀ ਫੋਨ ਕਰੇ ਅਤੇ ਜਦ ਹੀ ਅਸੀਂ ਇੱਥੇ ਆ ਕੇ ਵੇਖਿਆ ਮੌਕਾ, ਅਤੇ ਵਾਕਈ ਇੱਥੇ ਆ ਕੇ ਤੇ ਐਂ ਹੀ ਲੱਗਦਾ ਸੀ ਵੀ ਭੁਚਾਲ ਆਇਆ, ਅਤੇ ਸਾਨੂੰ ਐਂ ਲੱਗਦਾ ਸੀ ਵੀ ਭੁਚਾਲ ਹੈ ਕਿ ਹੋਰ ਵੀ ਖਬਰਾਂ ਆਉਣਗੀਆਂ, ਪਰ ਗੱਲ ਤਾਂ ਇਹ ਹੈ ਵੀ ਰਾਤ ਤੱਕ ਕੋਈ ਸਾਨੂੰ ਖਬਰ ਨਹੀਂ ਮਿਲੀ।
ਟਾਈਮ ਟੀਵੀ ਚੜ੍ਹਦੀ ਕਲਾ ਵਾਲਿਆਂ ਨੇ ਵੀ ਮੇਰੀ ਰਾਤ ਗੱਲ ਹੋਈ ਸੀਗੀ ਨੌ ਕੁ ਵਜੇ, ਉਹਨਾਂ ਨੇ ਵੀ ਬਹੁਤ ਪਤਾ ਕਰਿਆ, ਭੁਚਾਲ ਵਗੈਰਾ ਤਾਂ ਨਹੀਂ ਆਇਆ, ਪਰ ਕੋਈ ਹੋ ਸਕਦਾ ਇੱਥੋਂ ਜ਼ਮੀਨ ਖਿਸਕੀ ਏ ਜਾਂ ਕੀ ਬਣਿਆ, ਇਹ ਤਾਂ ਕੁਦਰਤ ਜਾਣਦੀ ਹੈ, ਪਰ ਨੁਕਸਾਨ ਬਹੁਤ ਵੱਡਾ।
ਨੁਕਸਾਨ ਤਾਂ ਹੋਇਆ ਕਿਤੇ ਨਾ ਕਿਤੇ ਬਹੁਤ ਵੱਡਾ।
ਨੁਕਸਾਨ ਪੱਚੀ ਤੀਹ ਲੱਖ ਦਾ ਨੁਕਸਾਨ ਇਹਨਾਂ ਦਾ ਹੋ ਗਿਆ, ਜਿਹਦੇ ਵਿੱਚ ਇਹਨਾਂ ਨੇ ਅੱਸੀ ਪਚਾਸੀ ਫੁੱਟ ਲੰਬਾ ਬਰਾਂਡਾ ਪਾਇਆ ਸੀ, ਨਾਲ ਰਹਿਣ ਵਾਸਤੇ ਥੱਲੇ ਘਰ ਬਣਾ ਕੇ ਉੱਤੇ ਚਵਾਰਾ ਸੀਗਾ, ਵਿੱਚ ਸੀ ਸੀ ਟੀ ਵੀ ਟੀਵੀ ਕੈਮਰੇ ਵੀ ਲੱਗੇ ਸਨ ਤੇ ਫਰਿੱਜ, ਐਲ ਸੀ ਡੀ, ਯਾਨੀ ਪੂਰਾ ਘਰ ਬਣਾਇਆ ਸੀ ਇਹਨਾਂ ਨੇ, ਬਾਥਰੂਮ, ਰਸੋਈ ਵਗੈਰਾ ਸਾਰਾ ਕੁਝ ਬਣਿਆ ਸੀ। ਮੌਕੇ ਦੇ ਉੱਤੇ ਜਦੋਂ ਮੈਂ ਇੱਥੇ ਆ ਕੇ ਵੇਖਿਆ ਸਾਰਾ ਕੁਝ, ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਐਸ ਡੀ ਐਮ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨਾਲ ਤਾਂ ਨਹੀਂ ਗੱਲ ਹੋਈ, ਉਹ ਬਿਜੀ ਚੱਲ ਰਹੇ ਸੀ। ਤੇ ਮੇਰੀ ਹੋਈ ਤਹਿਸੀਲਦਾਰ ਸਾਹਿਬ ਨਾਲ ਗੱਲ, ਤੇ ਤਹਿਸੀਲਦਾਰ ਸਾਹਿਬ ਦੇ ਮੈਂ ਸਾਰਾ ਜਿਹੜਾ ਇਹ ਮੈਟਰ ਸੀ ਉਹ ਧਿਆਨ 'ਚ ਲਿਆਂਦਾ। ਉਹਨਾਂ ਨੂੰ ਰਾਤ ਜਿਹੜੀ ਵੀਡੀਓ ਵਗੈਰਾ ਸਾਰਾ ਕੁਝ ਉਹਨਾਂ ਨੂੰ ਮੈਂ ਮਤਲਬ WhatsApp ਵੀ ਕਰਕੇ ਪਾਇਆ ਸਾਰਿਆਂ ਨੂੰ, ਐਸ ਡੀ ਐਮ ਸਾਹਿਬ ਨੂੰ ਪਾਇਆ, ਤਹਿਸੀਲਦਾਰ ਸਾਹਿਬ ਨੂੰ ਪਾਇਆ, ਯਾਨੀ ਜਿੰਨੇ ਅਧਿਕਾਰੀ ਨੇ ਉੱਚ ਅਧਿਕਾਰੀ ਸਭ ਨੂੰ ਮੈਂ ਰਾਤੀ ਵੀਡੀਓ ਜਿਹੜੀ ਸੀ ਉਹ ਪਾ ਦਿੱਤੀ ਹੈ WhatsApp 'ਤੇ। ਤੇ ਤਹਿਸੀਲਦਾਰ ਸਾਹਿਬ ਦਾ ਇਹੀ ਕਹਿਣਾ ਸੀ ਸਾਨੂੰ ਵੀ ਕੋਈ ਗੱਲ ਨਹੀਂ, ਜੋ ਹੋ ਗਿਆ ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਜਿਹੜਾ ਉਹ ਬਚ ਗਿਆ, ਪਰਮਾਤਮਾ ਦੀ ਮਿਹਰ ਹੋਈ ਹੈ, ਪਰ ਤੁਸੀਂ ਸਵੇਰੇ ਆਪਣੇ ਸਰਪੰਚ ਸਾਹਿਬ ਦੇ ਲੈਟਰ ਪੈਡ 'ਤੇ ਲਿਖ ਕੇ ਤੇ ਮੈਨੂੰ ਆਣ ਕੇ ਮਿਲਿਓ ਤੇ ਅਸੀਂ ਬਣਦੀ ਜਿਹੜੀ ਮਦਦ ਹੈ ਪ੍ਰਸ਼ਾਸਨ ਵੱਲੋਂ ਜੋ ਵੀ ਗੌਰਮੈਂਟ ਵੱਲੋਂ ਹੋਏਗੀ ਉਹ ਕਰਾਂਗੇ।
ਜੀ।
ਤੇ ਹੁਣ ਅਸੀਂ ਟਾਈਮ ਬੰਨ ਕੇ ਦੇਖਦੇ ਜਾਂਦੇ ਹਾਂ ਉਹਨਾਂ ਕੋਲ।
ਤੇ ਸਰ, ਵੀਰ ਜੀ, ਕੀ ਮੰਗ ਕਰਨੀ ਚਾਹੁੰਦੇ ਹੋ ਪੰਜਾਬ ਸਰਕਾਰ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਨੂੰ ਤਾਂ ਇਹੀ ਮੰਗ ਹੈ ਜੀ, ਸਾਡਾ ਵੇਖੋ ਇੱਥੇ ਨੁਕਸਾਨ ਹੋ ਗਿਆ ਵੀਹ ਪੱਚੀ ਲੱਖ ਦਾ ਜੀ। ਚਲੋ ਹੁਣ ਇਹ ਦੁਬਾਰੇ ਕਿਰਪਾ ਹੋਏਗੀ ਮਹਾਰਾਜ ਦੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਚਲੋ ਸਾਨੂੰ ਜਿੰਨਾ ਮੁਆਵਜ਼ਾ ਮਿਲਣਾ ਚਾਹੀਦਾ ਸਰਕਾਰ ਵੱਲੋਂ ਸਾਨੂੰ ਮਦਦ ਮਿਲੇ, ਕਿਉਂਕਿ ਕਿਸਾਨ ਤੇ ਜੀ ਪਹਿਲਾਂ ਹੀ ਵੇਖੋ ਮਰਿਆ ਪਿਆ।